ਬਿਨਾਂ ਵਿਆਹ ਤੋਂ ਲਗਾਉਂਦੀ ਹੈ ਅਦਾਕਾਰਾ ਸੰਧੂਰ। 6 ਅਫੇਅਰਸ ਤੋਂ ਬਾਅਦ ਵੀ ਅਧੂਰਾ ਰਿਹਾ ਇਹਨਾਂ ਦਾ ਪਿਆਰ। ਜਾਣੋ ਇਸ ਐਕਟਰੈਸ ਦੀ ਨਿੱਜੀ ਜ਼ਿੰਦਗੀ ਬਾਰੇ ਕੁਝ ਖਾਸ ਗੱਲਾਂ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਅੱਜ ਅਸੀਂ ਗੱਲਬਾਤ ਕਰਾਂਗੇ ਬਾਲੀਵੁੱਡ ਦੀ ਐਵਰਗ੍ਰੀਨ ਬਿਊਟੀ ਰੇਖਾ ਦੇ ਬਾਰੇ, ਜੋ ਕਿ ਬਾਲੀਵੁੱਡ ਦੀ ਸਭ ਤੋਂ ਖੂਬਸੂਰਤ ਅਦਾਕਾਰਾ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ। ਤੇ ਉਹਨਾਂ ਦੀ ਗੱਲ ਕਰੀਏ ਤੇ ਉਹਨਾਂ ਦੀ ਪਰਸਨਲ ਲਾਈਫ ਕਾਫੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਰਹੀ ਹੈ। ਫਿਲਮੀ ਕਰੀਅਰ ਉਹਨਾਂ ਦਾ ਕਾਫੀ ਜ਼ਿਆਦਾ ਸ਼ਾਨਦਾਰ ਰਿਹਾ ਸੀਗਾ। ਉਹਨਾਂ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਜੋ ਫਿਲਮੀ ਇੰਡਸਟਰੀ ਨੂੰ ਦਿੱਤੀਆਂ ਸੀਗੀਆਂ, ਪਰ ਉੱਥੇ ਜੇ ਉਹਨਾਂ ਦੀ ਪਰਸਨਲ ਲਾਈਫ ਦੀ ਗੱਲ ਕਰੀਏ ਤੇ ਕਾਫੀ ਜ਼ਿਆਦਾ ਉਤਾਰ ਚੜ੍ਹਾਵ ਇਸ ਐਕਟਰੈਸ ਨੂੰ ਵੇਖਣ ਨੂੰ ਮਿਲੇ ਸੀ। ਐਕਟਰੈਸ ਦੀ ਗੱਲ ਕਰੀਏ ਤੇ ਐਕਟਰੈਸ ਜੋ ਆ, ਹੁਣ ਤੱਕ ਉਹਨਾਂ ਦੇ 6 ਅਫੇਅਰਸ ਬਹੁਤ ਜ਼ਿਆਦਾ ਲਾਈਮਲਾਈਟ ਦੇ ਵਿੱਚ ਰਹੇ ਨੇ। ਇਹ 6 ਅਫੇਅਰਸ ਜੋ ਸੀਗੇ, ਉਹਨਾਂ ਦੇ ਬਾਲੀਵੁੱਡ ਇੰਡਸਟਰੀ ਦੇ ਸਿਤਾਰਿਆਂ ਨਾਲ ਹੀ ਰਹੇ ਸੀਗੇ। ਤੇ ਇੱਕ ਅਫੇਅਰ ਦੀ ਚਰਚਾਵਾਂ ਤਾਂ ਹੁਣ ਤੱਕ ਹੁੰਦੀਆਂ ਨੇ, ਜਿਸ ਦੇ ਬਾਰੇ ਸਭ ਨੂੰ ਪਤਾ ਹੀ ਹੋਵੇਗਾ। ਮੈਂ ਗੱਲ ਕਰ ਰਹੀ ਹਾਂ ਬਿਗ ਬੀ ਯਾਨੀ ਕਿ ਅਮਿਤਾਭ ਬੱਚਨ ਦੇ ਬਾਰੇ, ਜਿਨ੍ਹਾਂ ਦੇ ਨਾਲ ਰੇਖਾ ਦੇ ਅਫੇਅਰ ਦੀਆਂ ਚਰਚਾਵਾਂ ਹਮੇਸ਼ਾ ਲਾਈਮਲਾਈਟ ਬਟੋਰਦੀਆਂ ਨੇ। ਤੇ ਗੱਲ ਕਰਾਂਗੇ ਅੱਜ ਐਕਟਰੈਸ ਦੀ ਪਰਸਨਲ ਲਾਈਫ ਦੇ ਵਿੱਚ ਆਏ ਉਤਾਰ ਚੜ੍ਹਾਵ ਦੇ ਬਾਰੇ। ਬਾਲੀਵੁੱਡ ਦੀ ਗਲਿਆਰਿਆਂ 'ਚੋਂ ਐਕਟਰੈਸ ਦੀ ਪ੍ਰੇਮ ਕਹਾਣੀ ਅੱਜ ਵੀ ਕਾਫੀ ਜ਼ਿਆਦਾ ਚਰਚਾਵਾਂ ਦੇ ਵਿੱਚ ਨੇ। ਇਹ ਚਰਚਾਵਾਂ ਦੇ ਵਿੱਚ ਉਦੋਂ ਆਈ ਸੀ ਜਦੋਂ ਰੇਖਾ ਬਾਲੀਵੁੱਡ ਇੰਡਸਟਰੀ ਦੇ ਕਿਸੇ ਇਵੈਂਟ ਦੇ ਵਿੱਚ ਸਿੰਦੂਰ ਲਗਾ ਕੇ ਪਹੁੰਚੀ ਸੀ। ਤਾਂ ਇੱਥੇ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਇਹ ਵਿਚਾਰ ਆਇਆ ਸੀਗਾ ਕਿ ਐਕਟਰੈਸ ਨੇ ਅਮਿਤਾਭ ਬੱਚਨ ਦੇ ਨਾਲ ਵਿਆਹ ਕਰਵਾ ਲਿਆ ਜਾਂ ਫਿਰ ਕਿਸੇ ਹੋਰ ਇਨਸਾਨ ਦੇ ਨਾਲ ਰਿਲੇਸ਼ਨਸ਼ਿਪ 'ਚ ਹੈ। ਪਰ ਹਾਲਾਂਕਿ ਇਹ ਜੋ ਮਿਸਟਰੀ ਹੈ, ਇਸ ਦਾ ਜਵਾਬ ਹਾਲੇ ਤੱਕ ਵੀ ਨਹੀਂ ਮਿਲ ਸਕਿਆ ਕਿ ਰੇਖਾ ਜੋ ਆ ਸਿੰਦੂਰ ਕਿਉਂ ਲਗਾਉਂਦੀ ਹੈ। ਤੇ ਦੱਸ ਦਈਏ ਕਿ ਅਮਿਤਾਭ ਬੱਚਨ ਅਜਿਹੇ ਪਹਿਲੇ ਐਕਟਰ ਨਹੀਂ ਹੈ ਜਿਨ੍ਹਾਂ ਦੇ ਨਾਲ ਰੇਖਾ ਦਾ ਨਾਮ ਜੁੜਿਆ ਸੀ। ਰੇਖਾ ਦਾ ਨਾਮ ਸਭ ਤੋਂ ਪਹਿਲਾਂ ਜਤਿੰਦਰ ਦੇ ਨਾਲ ਜੁੜਿਆ ਸੀਗਾ, ਜਿਨ੍ਹਾਂ ਨਾਲ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਸਨ। ਤੇ ਕਿਹਾ ਜਾਂਦਾ ਹੈ ਕਿ ਰੇਖਾ ਉਹਨਾਂ ਨੂੰ ਲੈ ਕੇ ਕਾਫੀ ਜ਼ਿਆਦਾ ਸੀਰੀਅਸ ਵੀ ਸੀ। ਪਰ ਜਤਿੰਦਰ ਦੀ ਗੱਲ ਕਰੀਏ ਤਾਂ ਉਹ ਪਹਿਲਾਂ ਤੋਂ ਸ਼ਾਦੀਸ਼ੁਦਾ ਸੀ, ਉਹਨਾਂ ਦਾ ਇੱਕ ਖਰਾਬ ਮੋੜ ਖਤਮ ਹੋਇਆ ਸੀ। ਅਦਾਕਾਰ ਕਿਰਨ ਕੁਮਾਰ ਨਾਲ ਵੀ ਰੇਖਾ ਦੇ ਅਫੇਅਰ ਦੇ ਚਰਚੇ ਕਾਫੀ ਟਾਈਮ ਤੱਕ ਚਲੇ ਸੀ। ਕਿਰਨ ਵਿਨੋਦ ਮਹਿਰਾ ਦੇ ਕਰੀਬੀ ਦੋਸਤ ਸਨ। ਤਾਂ ਦੱਸ ਦਈਏ ਕਿ ਅਦਾਕਾਰ ਕਿਰਨ 50 ਤੋਂ 80 ਦੇ ਦਹਾਕੇ ਦੇ ਮਸ਼ਹੂਰ ਵਿਲਨ ਜੀਵਨ ਦੇ ਬੇਟੇ ਸਨ। ਇਸ ਤੋਂ ਇਲਾਵਾ ਵਿਨੋਦ ਮਹਿਰਾ ਨਾਲ ਰੇਖਾ ਦਾ ਰਿਸ਼ਤਾ ਕਾਫੀ ਜ਼ਿਆਦਾ ਮਸ਼ਹੂਰ ਹੋਇਆ ਸੀ। ਦੱਸਿਆ ਜਾਂਦਾ ਹੈ ਕਿ ਦੋਵਾਂ ਨੇ ਗੁਪਤ ਵਿਆਹ ਕਰਵਾ ਲਿਆ ਸੀਗਾ, ਪਰ ਰੇਖਾ ਨੇ ਸਿਮੀ ਗਰੇਵਾਲ ਨੂੰ ਦਿੱਤੇ ਇੰਟਰਵਿਊ 'ਚ ਵਿਨੋਦ ਮਹਿਰਾ ਨਾਲ ਆਪਣੇ ਵਿਆਹ ਦੀਆਂ ਖਬਰਾਂ ਨੂੰ ਝੂਠਾ ਦੱਸ ਦਿੱਤਾ ਸੀ। ਇਸ ਤੋਂ ਇਲਾਵਾ ਰੇਖਾ ਤੇ ਅਮਿਤਾਭ ਬੱਚਨ ਦਾ ਅਫੇਅਰ ਸਭ ਤੋਂ ਜ਼ਿਆਦਾ ਚਰਚਾਵਾਂ ਦੇ ਵਿੱਚ ਰਿਹਾ ਸੀਗਾ ਤੇ ਇਸ ਅਫੇਅਰ ਦੇ ਬਾਰੇ ਹਰ ਕੋਈ ਜਾਣਦਾ ਹੈ।
ਤਾਂ ਦੱਸ ਦਈਏ ਕਿ ਰੇਖਾ ਨੇ ਖੁੱਲ੍ਹ ਕੇ ਅਮਿਤਾਭ ਲਈ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਸੀ। ਅਮਿਤਾਭ ਰੇਖਾ ਦੇ ਵਿਆਹ ਦੀਆਂ ਅਫਵਾਹਾਂ ਤੋਂ ਬਾਅਦ ਜਯਾ ਬੱਚਨ ਨੇ ਅਮਿਤਾਭ ਨੂੰ ਰੇਖਾ ਦੇ ਨਾਲ ਕੰਮ ਕਰਨ ਤੋਂ ਮਨਾ ਕਰ ਦਿੱਤਾ ਸੀਗਾ। ਤਾਂ ਦੱਸ ਦਈਏ ਕਿ ਰੇਖਾ ਤੇ ਅਮਿਤਾਭ ਬੱਚਨ ਦੀ ਰੀਲ ਜੋੜੀ ਜੋ ਕਿ ਫਿਲਮੀ ਪਰਦੇ ਤੇ ਸੀਗੀ, ਉਸ ਨੂੰ ਵੀ ਕਾਫੀ ਜ਼ਿਆਦਾ ਪਸੰਦ ਕੀਤਾ ਜਾਂਦਾ ਸੀ। ਰੇਖਾ ਜਦੋਂ ਨੀਤੂ ਕਪੂਰ ਅਤੇ ਰਿਸ਼ੀ ਕਪੂਰ ਦੇ ਵਿਆਹ 'ਚ ਸੰਦੂਰ ਪਹਿਨ ਕੇ ਪਹੁੰਚੀ ਸੀ ਤਾਂ ਸਾਰਿਆਂ ਦਾ ਧਿਆਨ ਉਹਨਾਂ ਵੱਲ ਗਿਆ ਸੀ। ਜਦੋਂ ਰੇਖਾ ਨੂੰ ਇੱਕ ਅਵਾਰਡ ਫੰਕਸ਼ਨ 'ਚ ਪੁੱਛਿਆ ਗਿਆ ਕਿ ਉਹ ਸੰਦੂਰ ਕਿਉਂ ਲਗਾਉਂਦੀ ਹੈ, ਤਾਂ ਉਹਨਾਂ ਨੇ ਕਿਹਾ ਕਿ ਮੈਂ ਜਿਸ ਸ਼ਹਿਰ ਤੋਂ ਆਉਂਦੀ ਹਾਂ, ਉੱਥੇ ਸੰਦੂਰ ਲਗਾਉਣ ਦਾ ਫੈਸ਼ਨ ਹੈ। ਰੇਖਾ ਨੇ ਇਸ ਤੋਂ ਬਾਅਦ ਦਿੱਲੀ ਦੇ ਕਾਰੋਬਾਰੀ ਮੁਕੇਸ਼ ਅਗਰਵਾਲ ਨਾਲ ਵਿਆਹ ਕਰਵਾ ਲਿਆ ਸੀ। ਕਿਤਾਬ ਰੇਖਾ ਦੀ ਅਨਟੋਲਡ ਸਟੋਰੀ ਵਿੱਚ ਮੁਕੇਸ਼ ਡਿਪਰੈਸ਼ਨ ਤੋਂ ਪੀੜਿਤ ਸਨ ਅਤੇ ਰੇਖਾ ਦੇ ਐਕਟਿੰਗ ਕਰੀਅਰ ਤੋਂ ਖੁਸ਼ ਨਹੀਂ ਸਨ ਤੇ ਜਿਸ ਕਰਕੇ ਉਹਨਾਂ ਦੇ ਇਸ ਰਿਸ਼ਤੇ ਦਾ ਐਂਡ ਹੋ ਗਿਆ ਸੀ। ਰੇਖਾ ਦਾ ਨਾਮ ਫਿਰ ਬਾਲੀਵੁੱਡ ਦੇ ਖਲਨਾਇਕ ਸੰਜੇ ਦੱਤ ਦੇ ਨਾਲ ਵੀ ਜੋੜਿਆ ਸੀਗਾ। ਹਾਲਾਂਕਿ ਦੋਵਾਂ ਨੇ ਅਜਿਹੇ ਕਿਸੇ ਵੀ ਸੰਭਾਵਨਾ ਤੋਂ ਇਨਕਾਰ ਕੀਤਾ ਸੀਗਾ। ਲੋਕਾਂ ਦਾ ਕਹਿਣਾ ਸੀ ਕਿ ਰੇਖਾ ਨੇ ਸੰਜੇ ਦੱਤ ਦੇ ਨਾਂ ਉੱਤੇ ਸੰਦੂਰ ਲਗਾਇਆ ਸੀ ਜਦੋਂ ਇਹ ਦੋਵੇਂ ਜ਼ਮੀਨ ਅਸਮਾਨ ਨਾਮ ਦੀ ਫਿਲਮ 'ਚ ਕੰਮ ਕਰ ਰਹੇ ਸਨ, ਤਾਂ ਇਹਨਾਂ ਦੇ ਅਫੇਅਰ ਦੀਆਂ ਚਰਚਾਵਾਂ ਸ਼ੁਰੂ ਹੋ ਗਈਆਂ ਸਨ, ਜਿਸ ਤੋਂ ਬਾਅਦ ਰੇਖਾ ਦੇ ਵੱਲੋਂ ਇਸ ਗੱਲ ਤੋਂ ਡਿਨਾਈ ਕਰ ਦਿੱਤਾ ਗਿਆ ਸੀਗਾ ਕਿ ਸੰਜੇ ਦੱਤ ਦੇ ਨਾਲ ਉਹਨਾਂ ਦਾ ਅਫੇਅਰ ਨਹੀਂ ਚੱਲ ਰਿਹਾ। ਰੇਖਾ ਜਦੋਂ ਫਿਲਮ ਖਿਲਾੜੀਓਂ ਦਾ ਖਿਲਾੜੀ ਵਿੱਚ ਕੰਮ ਕਰ ਰਹੀ ਸੀ ਤਾਂ ਉਹਨਾਂ ਦਾ ਨਾਮ ਉਹਨਾਂ ਦੇ ਕੋ-ਸਟਾਰ ਅਕਸ਼ੇ ਕੁਮਾਰ ਦੇ ਨਾਲ ਵੀ ਜੁੜਿਆ ਸੀ, ਜੋ ਕਿ ਉਹਨਾਂ ਤੋਂ ਉਮਰ 'ਚ ਕਾਫੀ ਜ਼ਿਆਦਾ ਛੋਟੇ ਵੀ ਨੇ। ਉਸ ਸਮੇਂ ਅਕਸ਼ੇ ਨੇ ਕਈ ਅਭਿਨੇਤਰੀਆਂ ਦੇ ਨਾਲ ਅਫੇਅਰ ਦੀਆਂ ਖਬਰਾਂ ਨਾਲ ਕਾਫੀ ਜ਼ਿਆਦਾ ਸੁਰਖੀਆਂ ਬਟੋਰੀਆਂ ਸਨ। ਖਿਲਾੜੀ ਕੁਮਾਰ ਉਸ ਸਮੇਂ ਰਵੀਨਾ ਟੰਡਨ ਨੂੰ ਡੇਟ ਕਰ ਰਹੇ ਸਨ। ਤੇ ਤੁਹਾਨੂੰ ਦੱਸ ਦਈਏ ਕਿ ਰੇਖਾ ਦੇ ਪਿਤਾ ਜੈਮਿਨੀ ਗਣੇਸ਼ ਸਾਊਥ ਇੰਡਸਟਰੀ ਦੇ ਸੁਪਰਸਟਾਰ ਸਨ, ਜਿਨ੍ਹਾਂ ਦਾ ਅਭਿਨੇਤਰੀ ਪੁਸ਼ਪਾ ਪਾਲੀ ਨਾਲ ਅਫੇਅਰ ਸੀਗਾ ਤੇ ਪੁਸ਼ਪਾ ਪਾਲੀ ਨੇ ਰੇਖਾ ਨੂੰ ਬਿਨਾਂ ਵਿਆਹ ਤੋਂ ਜਨਮ ਦਿੱਤਾ ਸੀਗਾ, ਜਿਸ ਤੋਂ ਬਾਅਦ ਐਕਟਰੈਸ ਨੂੰ ਬਚਪਨ ਦੇ ਵਿੱਚ ਆਪਣੇ ਪਿਤਾ ਦਾ ਪਿਆਰ ਨਹੀਂ ਮਿਲਿਆ ਸੀਗਾ ਤੇ ਇਸ ਕਰਕੇ ਉਹਨਾਂ ਦੀ ਪਰਸਨਲ ਲਾਈਫ ਕਾਫੀ ਜ਼ਿਆਦਾ ਉਤਾਰ ਚੜ੍ਹਾਵ ਦੇ ਵਿੱਚ ਰਹੀ ਸੀ। ਤੁਹਾਨੂੰ ਕਿਵੇਂ ਦੀ ਲੱਗੀ ਰੇਖਾ ਦੀ ਪਰਸਨਲ ਲਾਈਫ ਦੀ ਕਹਾਣੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।